ਹਾਂਜੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਸ ਸਥਾਨ ਤੇ ਜੀ ਗੁਰੂ ਅੰਗਦ ਸਾਹਿਬ ਜੀ ਦਾ ਸੰਸਕਾਰ ਕੀਤਾ ਗਿਆ, ਜਿਹਦੇ ਤੁਸੀਂ ਵੇਖ ਰਹੇ ਹੋ ਅੰਗੀਠਾ ਸਾਹਿਬ, ਗੁਰਦੁਆਰਾ ਅੰਗੀਠਾ ਸਾਹਿਬ, ਗੁਰੂ ਅੰਗਦ ਸਾਹਿਬ ਜੀ ਦਾ ਅੰਦਰ ਦਰਬਾਰ ਸਾਹਿਬ ਦੇ ਅੰਦਰ ਜਿਹੜਾ ਕਿ ਸੰਸਕਾਰ ਕੀਤਾ ਗਿਆ। ਅੰਦਰ ਜਿਹੜਾ ਮਹਾਰਾਜ ਦਾ ਸਰੂਪ ਹੈ, ਜਿੱਥੇ ਮਹਾਰਾਜ ਦਾ ਸਰੂਪ ਬਾਹਰ-ਬਾਹਰ ਸਾਈਡ ਹੈ, ਉੱਥੇ ਖੱਡੀ ਸੀ, ਜੁਲਾਹੇ ਦੀ ਜਿਹੜੀ ਖੱਡੀ ਸੀ ਨਾ, ਜਿਹਦੇ ਨਾਲ ਠੇਡਾ ਲਾ ਕੇ ਗੁਰੂ ਅਮਰਦਾਸ ਜੀ ਡਿੱਗੇ ਸੀ, ਗਾਗਰ ਲੈ ਕੇ ਆਏ ਤੇ ਜਲ ਲੈ ਕੇ ਉਹ ਡਿੱਗੇ ਸੀ, ਉੱਥੇ ਖੱਡੀ ਸੀ। ਇੱਥੇ ਜਦੋਂ ਜੋ ਵਿਹਲਾ ਸਮਾਂ ਹੁੰਦਾ ਸੀ, ਗੁਰੂ ਅਮਰਦਾਸ ਜੀ ਸੇਵਾ ਕਰਨ ਤੋਂ ਬਾਅਦ ਸਾਰੀ ਮਹਾਰਾਜ ਦਾ ਇਸ਼ਨਾਨ ਕਰਾਉਣ ਤੋਂ ਬਾਅਦ, ਇਸ਼ਨਾਨ ਕਰਾਉਂਦੇ ਸੀ ਮਲਖੜਾ ਸਾਹਿਬ, ਠੀਕ ਹੈ ਜੀ।
ਮਾਲਕ।
ਇਸ਼ਨਾਨ ਕਰਾਉਣ ਤੋਂ ਬਾਅਦ ਜੋ ਵਿਹਲਾ ਸਮਾਂ ਹੁੰਦਾ ਹੈ, ਇੱਥੇ ਬਹਿ ਕੇ ਥੜਾ ਸਾਹਿਬ ਫਿਰ ਨਾਮ ਜਪਦੇ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਆਪਾਂ ਹੁਣ ਜਿਹੜਾ ਇੱਥੇ ਖੂਹ ਦੇਖ ਰਹੇ, ਸਭ ਨੇ ਖੂਹ ਦੇਖਿਆ, ਇਹਦੇ ਪਿੱਛੇ ਸਾਖੀ ਹੈ। ਇੱਥੇ ਖਾਰਾ ਦਾ ਮਤਲਬ ਕੀ ਹੁੰਦਾ, ਕੋਈ ਦੱਸੇਗਾ? ਖਾਰਾ ਮਤਲਬ ਕਿ ਜਿਹੜਾ ਪਾਣੀ ਦਾ ਸਵਾਦ ਖਾਰਾ ਸੀ। ਬੀਬੀ ਅਮਰੋ ਜੀ ਤੇ ਹੁਕਮ ਕੀਤਾ ਗੁਰੂ ਅੰਗਦ ਦੇਵ ਜੀ ਨੂੰ ਕਿ ਇੱਥੇ ਸੰਗਤਾਂ ਨੂੰ ਖਾਰਾ ਪਾਣੀ ਮਿਲ ਰਿਹਾ। ਗੁਰੂ ਅੰਗਦ ਦੇਵ ਜੀ ਨੇ ਫਿਰ ਕੀ ਕੀਤਾ, ਬੀਬੀ ਅਮਰੋ ਜੀ ਦੇ ਹੁਕਮ ਦੇ ਨਾਲ ਇੱਥੇ ਇੱਕ ਮੋਲਾ ਸੁੱਟਿਆ, ਉਹਦੇ ਨਾਲ ਕੀ ਹੋਇਆ, ਉਹ ਪਾਣੀ ਮਿੱਠਾ ਹੋ ਗਿਆ। ਹੁਣ ਮੈਨੂੰ ਕੋਈ ਦੱਸੇਗਾ ਬੀਬੀ ਅਮਰੋ ਜੀ ਕੌਣ ਸੀ?
ਗੁਰੂ ਅੰਗਦ ਦੇਵ
ਗੁਰੂ ਅੰਗਦ ਦੇਵ ਜੀ ਦੀ ਸਪੁੱਤਰੀ ਸੀ, ਸਭ ਨੂੰ ਪਤਾ ਹੈ। ਹੁਣ ਬੀਬੀ ਅਮਰੋ ਜੀ ਗੁਰੂ ਅਮਰਦਾਸ ਜੀ ਨਾਲ ਵੀ ਰਿਲੇਟਡ ਹੈ, ਕੌਣ ਦੱਸੇਗਾ? Very good. Guru Amardas ji ਦੇ ਭਤੀਜੇ ਦੀ ਵਾਈਫ ਸੀ ਬੀਬੀ ਅਮਰੋ ਜੀ, ਠੀਕ ਹੈ, ਉਹਨਾਂ ਦੀ ਨੂੰਹ ਹੀ ਲੱਗੀ। ਭਤੀਜੇ ਦੀ ਵਾਈਫ ਦਾ ਮਤਲਬ ਕੀ ਹੋਇਆ? ਉਹਨਾਂ ਦੇ ਜਿਹੜੇ ਗੁਰੂ ਅਮਰਦਾਸ ਜੀ ਦੇ ਭਰਾ, ਅੱਗੋਂ ਉਹਨਾਂ ਦਾ ਬੇਟਾ, ਉਹਨਾਂ ਦੀ ਵਾਈਫ। ਉਹਨਾਂ ਦੇ ਨਾਮ ਪਤਾ ਕਿਸੇ ਨੂੰ ਜਿਨ੍ਹਾਂ ਨਾਲ ਵਿਆਹੀ ਹੋਈ ਸੀ ਬੀਬੀ ਅਮਰੋ ਜੀ? ਬਾਬਾ ਸੁੰਦਰ ਜੀ। ਕੀ ਨਾਮ ਸੀ? ਜਿਨ੍ਹਾਂ ਦੀ ਆਪਾਂ ਸੱਤ ਬਾਣੀ ਪੜ੍ਹਦੇ ਹਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ, ਠੀਕ ਹੈ। ਉਹਨਾਂ ਦੇ ਪਹਿਲੀ ਵਾਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਕਿਹਨਾਂ ਕੋਲ ਬਾਣੀ ਸੁਣੀ ਸੀ? ਬੀਬੀ ਅਮਰੋ ਜੀ ਤੋਂ। ਕੀ ਸੁਣਿਆ ਸੀ? ਉਹ ਲਿਖਿਆ ਹੋਇਆ ਹੈ, ਕਰਨੀ ਕਾਗਦ ਮਨ ਬਸਵਾਨੀ ਬੁਰਾ ਭਲਾ ਦੋਇ ਲੇਖ ਪਏ, ਜਿਉ ਜਿਉ ਕਿਰਤ ਚਲਾਏ ਤਿਉ ਚਲੀਏ ਤੋ ਗੁਣ ਨਾਹੀ ਅੰਤ ਹਰੇ। ਕਿ ਜਿੱਦਾਂ ਦੇ ਅਸੀਂ ਕਰਮ ਕਰਾਂਗੇ ਨਾ ਆਪਣੇ ਜੀਵਨ ਵਿੱਚ, ਸਾਨੂੰ ਉੱਦਾਂ ਦੇ ਫਲ ਮਿਲੇਗਾ। ਆਪਾਂ ਕਲਾਸ 'ਚ ਵੀ ਪੜ੍ਹਿਆ ਸੀ ਨਾ ਕਿ ਜਿਵੇਂ ਦੇ ਆਪਾਂ ਕਰਮ ਕਰਾਂਗੇ ਫਲ ਮਿਲੇਗਾ। ਜਿਹੜੇ ਨਰਕ ਸਵਰਗ ਸਭ ਇੱਥੇ ਹੀ ਨੇ। ਚੰਗੇ ਕਰਮ ਕਰਾਂਗੇ ਚੰਗਾ ਫਲ ਮਿਲੇਗਾ, ਬੁਰੇ ਕਰਮ ਕਰਕੇ ਬੁਰਾ ਫਲ ਮਿਲੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਉਹੀ ਸਥਾਨ ਹੈ ਜਿੱਥੇ ਸਾਰੀ ਸੰਗਤ ਬਾਬਾ ਬੁੱਢਾ ਜੀ ਦੀ ਗੱਲ ਨੂੰ ਮੰਨਦੇ ਹੋਏ ਸਾਰੀ ਸੰਗਤ ਕੀਰਤਨ ਕਰਦੀ, ਜਿੱਦਾਂ ਅਸੀਂ ਇੱਥੇ ਕੀਰਤਨ ਕਰਦੇ ਆਏ ਹਾਂ ਨਾ, ਉਹਨਾਂ ਟਾਈਮ ਦੇ ਉੱਤੇ ਜਦੋਂ ਆਪਾਂ ਉੱਥੇ ਹੁਣ ਅਜਾਇਬ ਘਰ 'ਚ ਇੱਕ ਫੋਟੋ ਵੀ ਦੇਖੀ ਸੀਗੀ, ਉੱਥੇ ਵੀ ਇੱਦਾਂ ਹੀ ਨਾ ਸਾਰੀ ਸੰਗਤ ਕੀਰਤਨ ਕਰਕੇ ਆਈ ਸੀ। ਬਾਣੀ ਦਾ ਅਦਬ ਕਿੰਨਾ ਜ਼ਰੂਰੀ ਹੈ ਇਸ ਗੱਲ 'ਚੋਂ ਇਹ ਸਿੱਖਣ ਨੂੰ ਮਿਲਦਾ। ਜਦੋਂ ਬਾਣੀ ਬਾਹਰ ਆ ਕੇ ਪੜ੍ਹਨੀ ਸ਼ੁਰੂ ਕੀਤੀ, ਬਾਬਾ ਬੁੱਢਾ ਜੀ ਨੇ ਬੀਬੀ ਵਿਰਾਈ ਕੋਲ ਪੁੱਛਿਆ ਕਿ ਬੀਬੀ ਵਿਰਾਈ ਜੀ, ਗੁਰੂ ਸਾਹਿਬ ਅੰਦਰ ਨੇ? ਤੇ ਬੀਬੀ ਵਿਰਾਈ ਜੀ ਨੇ ਕੋਈ ਜਵਾਬ ਨਹੀਂ ਦਿੱਤਾ। ਉਹਨਾਂ ਨੂੰ ਸਮਝ ਆ ਗਈ ਸੀਗੀ ਕਿ ਇਹਨਾਂ ਨੇ ਕੋਈ ਸਾਨੂੰ ਜਵਾਬ ਅੱਜ ਨਹੀਂ ਦੇਣਾ।
ਤੇ ਉਹਨਾਂ ਨੇ ਬਾਹਰ ਬੈਠ ਕੇ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ। ਐਨਾ ਅਦਬ ਬਾਣੀ ਦਾ ਕਿ ਬਾਣੀ ਚੱਲਦੀ ਪਈ ਸੀ ਤੇ ਗੁਰੂ ਅੰਗਦ ਦੇਵ ਜੀ ਆਪ ਉਸ ਕਮਰੇ ਚੋਂ ਬਾਹਰ ਨਿਕਲ ਕੇ ਆਏ, ਆਪ ਬਾਹਰ ਆਏ, ਆਪ ਆ ਕੇ ਦਰਸ਼ਨ ਦਿੱਤੇ ਸਾਰੀ ਸੰਗਤ ਨੂੰ। ਕੁਐਸਚਨ ਇਹ ਹੈ, ਅੱਜ ਸਾਡੇ ਕੋਲ ਬਾਣੀ ਦਾ ਅਦਬ ਕਿੰਨਾ ਕੁ ਬਚਿਆ? ਅੱਜ ਅਸੀਂ ਬਾਣੀ ਦਾ ਅਦਬ ਕਿੰਨਾ ਕੁ ਕਰਦੇ? ਕੀ ਅਸੀਂ ਬਹੁਤ ਸਖੈਣ ਜਿਹੀ ਗੱਲ ਪੁੱਛਾਂਗਾ ਤੇ ਆਨਸਰ 90% ਨੋ ਹੋਏਗਾ। ਅਸੀਂ ਮਰੇ ਹੀ ਤਾਂ ਸਾਡੇ ਕੋਲ ਨਿਤਨੇਮ ਨਹੀਂ ਸੀ। ਸਾਡਾ ਨਿਤਨੇਮ ਛੁੱਟ ਜਾਂਦਾ ਹੈ। ਕਿਸੇ ਦੀ ਰਹਿਰਾਸ ਟੁੱਟ ਜਾਂਦੀ ਹੈ ਤੇ ਕਿਸੇ ਦਾ ਸੋਹਿਲਾ ਟੁੱਟ ਜਾਂਦਾ ਹੈ। ਬੰਦਾ ਨਹੀਂ ਟੁੱਟਦਾ। ਜੇ ਬੰਦੇ ਦਾ ਨਿਤਨੇਮ ਟੁੱਟ ਜਾਂਦਾ ਨਾ, ਮੈਂ ਇੱਕ ਅਕਸਰ ਪੁਰਾਣੀ ਗੱਲ ਭਾਈ ਪਿੰਦਰਪਾਲ ਸਿੰਘ ਨੂੰ ਕੋਟ ਕਰਾਂਗਾ ਇਸ ਗੱਲ ਦੇ ਉੱਤੇ। ਕਹਿੰਦੇ ਨੇ ਕਿ ਜਦੋਂ ਤੁਹਾਡੇ ਘਰ ਲਾਈਟ ਆਉਂਦੀ ਹੈ ਨਾ, ਕਨੈਕਸ਼ਨ ਲੱਗੇ ਹੋਏ, ਤਾਰਾਂ ਲੱਗੀਆਂ ਹੋਈਆਂ, ਠੀਕ ਹੈ, ਤੇ ਤੁਹਾਡੇ ਘਰ ਲਾਈਟ ਆ ਰਹੀ ਹੈ, ਬਿਜਲੀ ਬੰਦ ਹੋਏਗੀ ਤੇ ਆਪਾਂ ਇਹ ਬੇਵਕੂਫੀ ਨਹੀਂ ਕਰੀਦੀ ਹੈਗੀ ਕਿ ਆਪਾਂ ਤਾਰਾਂ ਹੀ ਪੱਟ ਦਿੰਦੇ ਹਾਂ ਫੜ ਕੇ। ਅਸੀਂ ਬੇਵਕੂਫੀਆਂ ਹੀ ਕਰਦੇ ਪਏ, ਅਸੀਂ ਆਪਣਾ ਨਿਤਨੇਮ ਹੀ ਛੱਡ ਦਿੰਦੇ ਹਾਂ, ਅਸੀਂ ਤਾਰਾਂ ਹੀ ਪੱਟ ਕੇ ਰੱਖ ਦਿੰਦੇ ਹਾਂ, ਫਿਰ ਮਾੜੀ ਲਾਈਟ ਆਏਗੀ ਕਿੱਥੋਂ? ਵਿਚਾਰਨ ਵਾਲੀ ਗੱਲ ਹੈ, ਜਿਹਨੇ ਸਾਡੇ ਗੁਰੂਆਂ ਨੇ ਇੰਨਾ ਬਾਣੀ ਦਾ ਅਦਬ ਕੀਤਾ, ਅਸੀਂ ਉਸ ਬਾਣੀ ਦੇ ਅਦਬ ਤੋਂ ਕੋਹਾਂ ਦੂਰ ਹਾਂ। ਕੋਸ਼ਿਸ਼ ਕਰੀਏ, ਮੈਂ ਵੀ ਵਿੱਚ ਹਾਂ, ਕੋਸ਼ਿਸ਼ ਕਰੀਏ, ਅਰਦਾਸ ਕਰੀਏ ਅੱਜ ਗੁਰੂ ਅੰਗਦ ਪਾਤਸ਼ਾਹ ਕੋਲੋਂ ਕਿ ਐਦਾਂ ਦਾ ਅਦਬ ਸਾਨੂੰ ਵੀ ਬਖਸ਼ੋ ਸੱਚੇ ਪਾਤਸ਼ਾਹ, ਮਿਹਰ ਕਰੋ, ਐਦਾਂ ਦਾ ਅਦਬ ਬਖਸ਼ੋ, ਬਾਣੀ ਨਾਲ ਇੰਨਾ ਪਿਆਰ ਬਖਸ਼ੋ ਕਿ ਮੈਨੂੰ ਰੋਟੀ ਨਾ ਸੁੱਝੇ, ਮੈਨੂੰ ਪਹਿਲਾਂ ਬਾਣੀ ਸੁੱਝੇ, ਮੈਨੂੰ ਨੀਂਦ ਨਾ ਸੁੱਝੇ, ਮੈਨੂੰ ਪਹਿਲਾਂ ਬਾਣੀ ਸੁੱਝੇ। ਵਾਹਿਗੁਰੂ ਜੀ ਕਾ ਖਾਲਸਾ, ਆਓ ਦਰਸ਼ਨ ਕਰੀਏ।
ਵਾਹਿਗੁਰੂ ਜੀ ਕੀ
ਆਪਾਂ ਬੀਬੀ ਵਰਿਆਈ ਜੀ ਬਾਰੇ ਬੁੱਕ ਦੇ ਵਿੱਚ ਪੜ੍ਹਿਆ ਸੀਗਾ। ਕੌਣ ਸੀ? ਹਾਂਜੀ, ਉਹਨਾਂ ਦੇ ਗੁਰੂ ਅੰਗਦ ਦੇਵ ਜੀ ਦੇ ਪਿਤਾ ਜੀ ਕੌਣ ਸੀ?
ਸ਼੍ਰੀ ਗੁਰੂ ਭਾਈ ਲਹਿਣਾ ਜੀ। ਬਾਬਾ ਫੇਰੂਮਲ ਜੀ।
ਹਾਂਜੀ, ਉਹਨਾਂ ਨੇ ਉਹਨਾਂ ਨੂੰ ਆਪਣੀ ਕੀ ਮੰਨਿਆ ਸੀ? ਤੇ ਉਹ ਕਿਹਨਾਂ ਦੀ ਬੇਟੀ ਸਨ?
ਚੌਧਰੀ
ਚੌਧਰੀ ਤਖਤਮਲ ਦੀ ਬੇਟੀ ਸਨ। ਤੇ ਬਾਬਾ ਫੇਰੂਮਲ ਜੀ ਕੀ ਕਰਦੇ ਸੀ? ਚੌਧਰੀ ਤਖਤਮਲ ਦਾ ਸਾਰਾ ਹਿਸਾਬ ਕਿਤਾਬ ਦੇਖਦੇ ਸੀਗੇ। ਤੇ ਬੀਬੀ ਵਰਿਆਈ ਜੀ ਉਹਨਾਂ ਦੇ ਬੇਟੀ ਸਨ ਤੇ ਬਾਬਾ ਫੇਰੂਮਲ ਜੀ ਉਹਨਾਂ ਨੂੰ ਆਪਣੀ ਭੈਣ ਮੰਨਦੇ ਸਨ। ਤੇ ਗੁਰੂ ਅੰਗਦ ਦੇਵ ਜੀ ਜਦੋਂ ਵੀ ਕੋਈ ਪ੍ਰੋਬਲਮ ਹੁੰਦੀ ਆ, ਕੋਈ ਉਹਨਾਂ ਦਾ ਕਾਰੋਬਾਰ 'ਚ ਕੁਝ ਹੁੰਦਾ ਜਾਂ ਉਹਨਾਂ ਤੋਂ ਅਸੀਂ ਪੜ੍ਹਿਆ ਸੀਗਾ ਉਹ ਵੈਸ਼ਨੂ ਮਤ ਦੇ ਸੀਗੇ, ਤੇ ਜਦੋਂ ਉਹਨਾਂ ਨੂੰ ਉਸ ਚੀਜ਼ ਦੇ ਵਿੱਚੋਂ ਸੰਤੁਸ਼ਟੀ ਨਹੀਂ ਮਿਲੀ ਸੀ, ਉਹਨਾਂ ਦੇ ਮਨ ਨੂੰ ਸ਼ਾਂਤੀ ਨਹੀਂ ਮਿਲੀ ਸੀਗੀ, ਤੇ ਉਹ ਕਿਹਨਾਂ ਕੋਲ ਗਏ ਸੀ?
ਬੀਬੀ ਵਰਿਆਈ ਜੀ।
ਤੇ ਬੀਬੀ ਵਰਿਆਈ ਜੀ ਉਹਨਾਂ ਨੂੰ ਕਿੱਥੇ ਲੈ ਕੇ ਗਏ ਸੀ?
ਗੁਰੂ ਨਾਨਕ ਦੇਵ ਜੀ ਕੋਲ।
ਉਹਨਾਂ ਦੀ ਪਹਿਲੀ ਮੁਲਾਕਾਤ ਕਿਹਨਾਂ ਨਾਲ ਹੋਈ ਸੀਗੀ? ਗੁਰੂ ਨਾਨਕ ਦੇਵ ਜੀ ਨਾਲ। ਕਿਹਨਾਂ ਨੇ ਕਰਵਾਈ ਸੀਗੀ?
ਬੀਬੀ ਵਰਿਆਈ ਜੀ ਨੇ।
ਲੰਗਰ ਦੀ ਪ੍ਰਥਾ ਚਲਾ ਕੇ ਉਹਨਾਂ ਨੇ ਲੰਗਰ ਕਿਉਂ ਚੱਲਿਆ, ਮੈਂ ਕਿਸੇ ਕੋਲ ਜ਼ਰੂਰ ਪੁੱਛਣਾ ਚਾਹਾਂਗਾ। ਓਕੇ, ਲੋੜਵੰਦਾਂ ਤੇ ਗਰੀਬਾਂ ਵਾਸਤੇ, ਫਾਈਨ। ਹੋਰ?
ਬਿਲਕੁਲ, ਜਾਤ ਪਾਤ ਖਤਮ ਕਰਨ ਲਈ। ਹੋਰ? ਸਾਂਝੀਵਾਲਤਾ ਲਈ। ਹੋਰ? ਹਾਂਜੀ, ਵੰਡ ਕੇ ਛਕਣ। ਹੋਰ?
ਰੋਟੀ ਨਹੀਂ।
ਹਾਂਜੀ?
ਜਿਹੜੇ ਰੋਟੀ ਨਹੀਂ ਪਾ ਸਕਦੇ।
ਜਿਹੜੇ ਰੋਟੀ ਅਫੋਰਡ ਵੀ ਨਹੀਂ ਕਰ ਸਕਦੇ। ਬਿਲੀਵ ਮੀ, ਮੈਂ ਤੁਹਾਨੂੰ ਇੱਕ ਫਿਗਰ ਹੈਰਾਨ ਦੇਣ ਵਾਲੀ ਦੱਸਣ ਲੱਗਾ ਵਾਂ। ਤੁਸੀਂ ਲੋਕ ਕਿੰਨੇ ਟਾਈਮ ਰੋਟੀ ਖਾ ਲੈਂਦੇ ਹੋ? ਕੁਝ ਲੋਕ ਇਸ ਧਰਤੀ ਤੇ ਐਦਾਂ ਦੇ ਵੀ ਨੇ ਜਿਨ੍ਹਾਂ ਨੂੰ ਇੱਕ ਟਾਈਮ ਦੀ ਰੋਟੀ ਵੀ ਨਸੀਬ ਨਹੀਂ ਹੁੰਦੀ। ਠੀਕ ਹੈ ਜੀ। ਉਹਨਾਂ ਲੋਕਾਂ ਨੂੰ ਵੀ ਲੰਗਰ ਛਕਾਇਆ ਜਾਂਦਾ ਹੈ, ਉਹ ਲੋਕ ਵੀ ਲੰਗਰ ਛਕ ਸਕਦੇ ਨੇ। ਇਸ ਕਰਕੇ ਸਾਡੀ ਜਿਹੜੀ ਪੰਜਾਬ ਦੀ ਧਰਤੀ ਹੈ ਨਾ, ਸਾਡੀ ਇਸ ਧਰਤੀ ਦੇ ਉੱਤੇ ਇੱਕ ਵਰ ਹੈ ਕਿ ਸਾਡੀ ਇਸ ਧਰਤੀ ਤੇ ਨਾ ਕੋਈ ਭੁੱਖਾ ਨਹੀਂ ਸੌਂਦਾ। ਕੋਈ ਨਾ ਕੋਈ ਕਿਧਰੇ ਨਾ ਕਿਧਰੇ ਕਿਸੇ ਜਗ੍ਹਾ ਦੇ ਉੱਤੇ ਜਾ ਕੇ, ਬੇਟੇ ਪਿੱਛੇ ਹੋਵੋ, ਪਹਿਲੇ ਵੀ ਕਿਹਾ ਸੀਗਾ ਤੁਹਾਨੂੰ ਮੈਂ, ਕਿਹਾ ਸੀਗਾ ਨਾ। ਹੁਣ ਅਗਰ ਆਪਾਂ ਅੱਜ ਜਿਹੜੇ ਗੁਰਦੁਆਰੇ ਦੇ ਵਿੱਚ ਆਏ ਹੈਗੇ ਆ, ਇਹ ਮਾਤਾ ਖੀਵੀ ਜੀ ਦਾ ਗੁਰਦੁਆਰਾ ਹੈ। ਇਹ ਖੂਹੀ ਜਿਹੜੀ ਹੈਗੀ ਹੈ, ਪੁਰਾਤਨ ਸਮੇਂ ਵਾਲੀ ਖੂਹੀ ਹੈ, ਪਰ ਇਹਨੂੰ ਦੁਬਾਰਾ ਤੋਂ ਰੈਨੋਵੇਟ ਕਰਕੇ ਇਹਨੂੰ ਸਹੀ ਤਰੀਕੇ ਦੇ ਨਾਲ ਇੱਕ ਸੁਥਰਾ ਰੂਪ ਦੇ ਦਿੱਤਾ ਹੈਗਾ। ਠੀਕ ਹੈ। ਤੇ ਸੁਥਰਿਆ ਰੂਪ ਦੇਣ ਤੋਂ ਬਾਅਦ ਇਹ ਉਹੀ ਖੂਹੀ ਹੈ ਜਿੱਥੋਂ ਮਾਤਾ ਖੀਵੀ ਜੀ ਜਲ ਲੈ ਕੇ ਲੰਗਰ ਦੀ ਜਿਹੜੀ ਸੇਵਾ ਸੀਗੀ ਉਹ ਸੰਪੂਰਨ ਕਰਦੇ ਸਨ। ਸਬਜ਼ੀਆਂ ਵਗੈਰਾ ਧੋਣਾ, ਪਾਣੀ ਸਬਜ਼ੀਆਂ ਦੇ ਵਿੱਚ ਯੂਜ਼ ਕਰਨਾ, ਸਭ ਇਸੇ ਪੁਰਾਤਨ ਖੂਹੀ ਦੇ ਵਿੱਚੋਂ ਸੀਗਾ। ਇਹ ਮਾਤਾ ਖੀਵੀ ਜੀ ਦਾ ਗੁਰਦੁਆਰਾ ਹੈ ਇੱਧਰ। ਇਸ ਤੋਂ ਬਾਅਦ ਆਪਾਂ ਇੱਧਰ ਚੱਲੇ ਹੈਗੇ ਆ। ਗੁਰੂ ਅੰਗਦ ਦੇਵ ਜੀ ਨੇ ਸਾਖੀ ਕਿਹਨਾਂ ਕੋਲ ਲਿਖਵਾਈ ਸੀਗੀ, ਬਾਲ ਸਾਖੀ? ਭਾਈ ਬਾਲਾ ਜੀ ਕੋਲੋਂ ਸੁਣੀ ਸੀਗੀ। ਤੇ ਕਿਹਨਾਂ ਨੇ ਲਿਖੀ, ਕਿਹਨਾਂ ਨੇ ਸੀਗੀ? ਭਾਈ ਪੈੜੋ ਮੁਖੀ। ਠੀਕ ਹੈ, ਫਾਈਨ। ਇਹ ਜਿਹੜੀ ਸਾਖੀ ਲਿਖੀ ਸੀਗੀ, ਉਸ ਤੋਂ ਬਾਅਦ ਭਾਈ ਬਾਲਾ ਜੀ, ਇੱਥੇ ਨਾਲ ਹੀ ਗੁਰਦੁਆਰਾ ਹੈਗਾ, ਉੱਥੇ ਭਾਈ ਬਾਲਾ ਜੀ ਦਾ ਅੰਗੀਠਾ ਸਾਹਿਬ ਹੈਗਾ। ਹੁਣ ਆਪਾਂ ਉਸ ਅੰਗੀਠਾ ਸਾਹਿਬ ਦੇ ਬਾਹਰੋਂ ਦਰਸ਼ਨ ਕਰਾਂਗੇ। ਸਰੋਵਰ ਹੈਗਾ, ਸਰੋਵਰ ਤੋਂ ਬਾਅਦ ਉੱਥੇ ਅੱਗੇ ਅੱਧੀ ਕੁ ਪਰਿਕਰਮਾ ਕਰਨ ਤੋਂ ਬਾਅਦ ਉਹ ਜਗ੍ਹਾ ਮਿਲ ਜਾਏਗੀ ਤੁਹਾਨੂੰ। ਉੱਥੇ ਨਾ ਕੱਚੀ ਜਿਹੀ ਉਸਰੀ ਜਿਹੀ ਇੱਕ ਜਗ੍ਹਾ ਹੈਗੀ ਹੈ, ਜਿੱਥੇ ਗੁਰੂ ਅੰਗਦ ਦੇਵ ਜੀ ਇਹ ਜਿੰਨਾ ਵੀ ਸਰੋਵਰ ਹੈ ਉਹਦੀ ਉਹਨਾਂ ਨੇ ਸੇਵਾ ਕਰਵਾਈ ਸੀ ਤੇ ਨਾਲ ਦੇ ਨਾਲ ਹੀ ਗੁਰੂ ਅੰਗਦ ਦੇਵ ਜੀ ਦਾ ਤਪ ਸਥਾਨ ਵੀ ਹੈਗਾ। ਇਸ ਗੁਰਦੁਆਰੇ ਦੇ ਵਿੱਚ ਨਾ ਸਾਡੇ ਕੋਲ ਆਉਂਦੇ ਆ ਆਪਾਂ, ਇਹ ਗੁਰਦੁਆਰਾ ਹੈਗਾ ਚੁਬਾਰਾ ਸਾਹਿਬ। ਇੱਥੇ ਸਾਡੇ ਕੋਲ ਨਾ ਇੱਕ ਹੀ ਗੁਰਦੁਆਰੇ ਦੇ ਵਿੱਚ ਬਹੁਤ ਕੁਛ ਹੈ, ਇੱਕ ਖਜ਼ਾਨਾ ਭਰਿਆ ਸੀ ਇਸ ਗੁਰਦੁਆਰੇ 'ਚ। ਰੂਹ ਖੁਸ਼ ਹੋ ਜਾਂਦੀ ਸੀ। ਮੈਨੂੰ ਤੇ ਬੜੀ ਵਾਰੀ, ਮੈਂ ਬਹੁਤ ਵਾਰੀ ਇਸ ਗੁਰਦੁਆਰੇ ਆਇਆ ਸੀਗਾ ਤੇ ਵਾਕਈ ਮੈਂ ਖੁਸ਼ ਵੀ ਹੁੰਦਾ ਇਸ ਤਰ੍ਹਾਂ। ਪਾਤਸ਼ਾਹੀ ਤੀਜੀ ਪਾਤਸ਼ਾਹੀ ਸ੍ਰੀ ਗੁਰੂ, ਚੌਥੀ ਪਾਤਸ਼ਾਹੀ ਸ੍ਰੀ ਗੁਰੂ ਰਾਮਦਾਸ ਜੀ, ਪੰਜਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ। ਤਿੰਨੋਂ ਇੱਥੇ ਬੈਠੇ ਨੇ। ਹੁਣ ਇੱਥੇ ਅਲੱਗ-ਅਲੱਗ ਜਗ੍ਹਾਵਾਂ ਨੇ, ਅਲੱਗ-ਅਲੱਗ ਪੁਆਇੰਟਸ ਨੇ। ਤੁਸੀਂ ਆਪ ਦੇਖੋਗੇ, ਇਕੱਲੇ ਇਕੱਲੇ ਪੁਆਇੰਟ ਦੇ ਕੋਲ ਆਪਾਂ ਜਾਂਦੇ ਹਾਂ। ਪੁਆਇੰਟ ਦੇ ਕੋਲ ਉਹਦਾ ਇਤਿਹਾਸ ਆਪਾਂ ਡਿਟੇਲ ਦੇ ਵਿੱਚ ਉਸ ਚੀਜ਼ ਨੂੰ ਦੱਸਿਆ ਸੀ, ਠੀਕ ਹੈ। ਤੇ ਇਸੇ ਜਗ੍ਹਾ ਦੇ ਉੱਤੇ ਆਹ ਥੱਲੇ ਰਸਤਾ ਜਾਂਦਾ ਹੈਗਾ, ਜਿਹੜਾ ਕਹਿੰਦੇ ਨੇ ਪੁਰਾਤਨ ਗੁਰੂ ਅਮਰਦਾਸ ਜੀ ਦਾ ਘਰ ਵੀ ਹੈ। ਹੁਣੇ ਆਪਾਂ ਜਾਵਾਂਗੇ। ਪਹਿਲਾਂ ਆਪਾਂ ਕੱਲਾ ਕੱਲਾ ਪੁਆਇੰਟ ਦੇਖੀਏ, ਕਿਉਂਕਿ ਇਸ ਘਰ ਦਾ ਕੱਲਾ ਕੱਲਾ ਪੁਆਇੰਟ ਦੇਖਣ ਵਾਲਾ ਹੈ। ਆਓ ਪਹਿਲਾ ਪੁਆਇੰਟ ਦਿਖਾਈਏ। ਇਹ ਸਥਾਨ ਆ ਗਿਆ ਜਿੱਥੇ ਬੀਬੀ ਭਾਨੀ ਨੇ ਵਰ ਮੰਗਿਆ ਸੀਗਾ ਗੁਰੂ ਅਮਰਦਾਸ ਜੀ ਕੋਲੋਂ, ਤੇ ਗੁਰੂ ਅਮਰਦਾਸ ਜੀ ਨੇ ਵਰ ਦਿੱਤਾ ਸੀਗਾ ਕਿ ਜਿਹੜੀ ਗੱਦੀ ਹੈ ਹੁਣ ਤੁਹਾਡੀ ਅੰਸ਼ ਵੰਸ਼ 'ਚ ਹੀ ਰਹੇਗੀ, ਠੀਕ ਹੈ। ਇਹ ਉਹ ਜਗ੍ਹਾ। ਹੁਣ ਇੱਕ ਹੋਰ ਜਗ੍ਹਾ ਦਿਖਾਣਾ, ਠੀਕ ਹੈ। ਹੁਣ ਇੱਕ ਤਪ ਕਰਨ ਦਾ ਤਰੀਕਾ ਹੁੰਦਾ ਹੈਗਾ, ਬੇਟੇ ਪਿੱਛੇ ਕਰੋ, ਪੈਰ ਪਿੱਛੇ ਰੱਖੋ। ਇੱਕ ਤਪ ਕਰਨ ਦਾ ਤਰੀਕਾ ਹੁੰਦਾ ਜਿਹਨੂੰ ਇਹ ਕਿੱਲੀ ਫੜ ਕੇ ਨਾ, ਕਿੱਲੀ ਫੜ ਕੇ ਬਿਰਧ ਅਵਸਥਾ ਦੇ ਵਿੱਚ ਤਪ ਕਰਦੇ ਸਨ। ਤੇ ਮਾੜੀ ਮੋਟੀ ਜੇ ਬਾਈ ਚਾਂਸ ਕਦੀ ਨੀਂਦ ਆਣ ਵੀ ਲੱਗੇਗੀ ਨਾ, ਤੇ ਜੇ ਕਿੱਲੀ ਫੜੀ ਹੋਏਗੀ ਝਟਕਾ ਵੱਜੇਗਾ।
ਨਾਨਕਾ ਸਿੰਘ ਜੀ ਜਿੱਥੇ ਆਪਾਂ ਜਾਂਦੇ ਨੀ,
ਇਸ ਨਾਲ ਹਾਂ, ਇਹ ਕਿੱਲੀ ਫੜ ਕੇ ਪੁਰਾਣੇ ਪੁਰਾਤਨ ਜਿੰਨੇ ਵੀ ਸੀਗੇ ਨਾ ਤਪ ਸਥਾਨ, ਤੁਹਾਨੂੰ ਇੱਦਾਂ ਦੇ ਬੜੀਆਂ ਥਾਂ ਤੇ ਮਿਲਣਗੇ।
ਭਾਈ ਨਾਨਕਾ ਸਿੰਘ ਜੀ ਵੀ ਉੱਥੇ ਆਪਾਂ ਦੇਖਦੇ ਹਾਂ ਤਪਸਥਾਨ ਦੇ ਨੀਚੇ, ਤਪਸਥਾਨ ਜਿੱਥੇ ਸਿਮਰਨ ਕਰਦੇ ਸੀ। ਗੁਰੂ ਅਮਰਦਾਸ ਜੀ ਨੂੰ ਗੁਰਿਆਈ ਬਖਸ਼ੀ।
ਅੱਗੇ ਇੱਧਰ ਆ ਜਾਓ ਹੁਣ ਜਰਾ। ਇੱਥੇ ਗੁਰੂ ਅਮਰਦਾਸ ਜੀ ਨੇ ਸ੍ਰੀ ਗੁਰੂ ਰਾਮਦਾਸ ਜੀ ਨੂੰ
ਗੁਰਿਆਈ ਬਖਸ਼ੀ।
ਗੁਰਿਆਈ ਬਖਸ਼ੀ। ਆ ਰਹੀਆਂ ਗੁਰੂ ਜੀ ਦੇ ਨਾਲ ਗੁਰੂ ਜੀ ਦੇ ਸਿੱਖ। ਇੱਕ ਬਾਣੀ ਦਾ ਨਾਮ ਸੁਣਿਆ ਹੈਗਾ ਆਪਣਾ, ਰਾਮਕਲੀ ਸੱਤ।
ਹਾਂਜੀ।
ਹਾਂਜੀ, ਬਾਬਾ ਸੁੰਦਰ ਜੀ
ਰਾਮਕਲੀ ਸੱਤ, ਰਾਮਕਲੀ ਸੱਤ ਕਿਹਨਾਂ ਨੇ ਲਿਖੀ ਸੀਗੀ?
ਬਾਬਾ ਸੁੰਦਰ ਜੀ।
ਠੀਕ ਹੈ ਜੀ, ਨਾਮ ਪੜ੍ਹਿਆ ਤਾਂ ਤੁਹਾਨੂੰ ਬਾਬਾ ਸੁੰਦਰ ਜੀ ਵੀ ਲੱਭ ਜਾਣਗੇ।
ਇਹ ਲਿਖਿਆ ਭਾਈ ਗੁਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ, ਬਾਬਾ ਬੁੱਢਾ ਜੀ, ਤਿਲਕ ਲਗਾ ਰਹੇ ਨੇ ਬਾਬਾ ਬੁੱਢਾ ਜੀ, ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ, ਬਾਬਾ ਮੋਹਨ ਜੀ, ਮੋਰੀ ਜੀ।
ਤਿਲਕ ਲਗਾ ਰਿਹਾ ਬਾਬਾ ਬੁੱਢਾ ਜੀ। ਗੁਰੂ ਅਮਰਦਾਸ ਜੀ ਦੀ ਜੋਤੀ ਜੋਤ ਸਮਾਉਣ ਵਾਲੀ ਜਗ੍ਹਾ, ਠੀਕ ਹੈ। ਪਿੱਛੇ ਮੁੜੋ, ਇਧਰ ਆਣਾ ਸਭ ਨੂੰ, ਜਿੱਥੋਂ ਪਿੱਛੇ ਹਟੋ ਪਲੀਜ਼, ਪਿੱਛੇ ਧਿਆਨ ਨਾਲ। ਆ ਆ ਗਿਆ ਪੁਰਾਤਨ ਚੁੱਲ੍ਹਾ, ਆ ਆ ਗਿਆ ਪੁਰਾਤਨ ਚੁੱਲ੍ਹਾ। ਆਹ ਵਾਲਾ ਉਹ ਫੱਟਾ ਜਿੱਥੇ ਆਪਣਾ ਪ੍ਰਸ਼ਾਦੇ ਵਗੈਰਾ ਤਿਆਰ ਕਰਦੇ ਸਨ ਬੀਬੀ ਭਾਨੀ ਜੀ। ਆ ਪੂਰਾ ਚੁੱਲ੍ਹਾ, ਪੂਰੀ ਕਿਚਨ ਉਹਨਾਂ ਦੀ।
ਆਪ ਲੋਗ ਪਿੱਛੇ
ਉਹ ਕੇਸ ਹੈਗੇ ਨੇ, ਕੇਸ ਪਏ ਹੋਏ ਨੇ ਵਾਲ।
ਚੁੱਲ੍ਹਾ ਸਾਹਿਬ।
ਸੋਚੋ।
ਕੀ ਹੈ?
ਹਾਂ, ਗੁਰੂ ਅਮਰਦਾਸ।
ਉਹਨਾਂ ਦੀ ਤਸਵੀਰ ਹੈ।
ਹਾਂ
ਤੇ ਨਾਲ ਕੀ ਹੈ?
ਕੇਸ।
ਹਾਂ, ਇਹ ਗੁਰੂ ਅਮਰਦਾਸ ਜੀ ਦੇ ਪਏ ਹੋਏ।
ਨਾਲ ਕੀ ਹੈ?
ਇਹ ਉਹ ਜਗ੍ਹਾ ਹੈਗੀ ਹੈ ਸ਼੍ਰੀ ਗੁਰੂ ਆਪਣਾ
ਤੁਸੀਂ ਸਟੋਰੀ ਸਕੂਲ ਪੜ੍ਹਦੇ ਹੋ ਹਾਊਸਿਸ।
ਤਈਏ ਤਾਪ, ਤਈਏ ਤਾਪ ਵਾਲੀ ਸਟੋਰੀ ਕੁਛ ਐਦਾਂ ਸੀਗੀ ਕਿ ਤਈਆ ਤਾਪ ਇੱਕ ਕਿਸਮ ਦਾ ਹਿਊਮਨ ਵੈਂਪਾਇਰ ਸੀਗਾ। ਉਹ ਕਿਸੇ ਦੇ ਉੱਤੇ ਵੀ ਚੜ੍ਹ ਜਾਂਦਾ ਸੀਗਾ ਤੇ ਉਹਦਾ ਖੂਨ ਸੱਕ ਕਰ ਲੈਂਦਾ ਸੀਗਾ, ਪੂਰੇ ਦਾ ਪੂਰਾ ਉਹਦਾ ਖੂਨ ਹੀ ਪੀ ਜਾਂਦਾ ਸੀਗਾ। ਇਹ ਕਿਸਮ ਦੀ ਬਲਾ ਸੀਗੀ ਜਿਹਨੂੰ ਗੁਰੂ ਅਮਰਦਾਸ ਮਹਾਰਾਜ ਗੋਇੰਦਵਾਲ ਸਾਹਿਬ, ਇਹਨਾਂ ਨੂੰ ਗੁਰੂ ਅਮਰਦਾਸ ਜੀ ਨੇ ਉਸ ਤਈਏ ਤਾਪ ਨੂੰ ਫੜ ਲਿਆ। ਤਈਏ ਤਾਪ ਨੂੰ ਫੜ ਕੇ ਇੱਥੇ ਬੰਨ੍ਹ ਕੇ ਰੱਖ ਲਿਆ। ਇੱਥੇ ਜਦੋਂ ਬੰਨ੍ਹ ਕੇ ਰੱਖ ਲਿਆ ਤੇ ਇੱਥੇ ਉਹਨੂੰ ਛੱਡਣ ਨਾ, ਉਹ ਸੀਗਾ, ਸ਼ਕਲ ਉਹਦੀ ਸੀਗੀ ਇੱਕ ਬੱਚੇ ਵਰਗੀ, ਕੋਈ ਵੀ ਬੱਚਾ, ਮਤਲਬ ਇੱਕ ਛੋਟਾ ਜਿਹਾ ਬੱਚਾ। ਤੇ ਉਹ ਕਹਿੰਦੇ ਛੋਟਾ ਜਿਹਾ ਬੱਚਾ ਕਿੱਦਾਂ ਬਲਾ ਹੋ ਸਕਦਾ ਹੈਗਾ? ਤੇ ਉਹਨਾਂ ਦੇ ਇੱਕ ਸਿੱਖ ਆਉਂਦੇ ਹੈਗੇ ਨੇ ਜਿਨ੍ਹਾਂ ਦਾ ਨਾਮ ਹੈ ਗੁਰੂ ਦਾ ਸਿੱਖ ਭਾਈ ਲਾਲੋ ਡੱਲੇ, ਠੀਕ ਹੈ। ਇਹਨਾਂ ਨੇ ਆ ਕੇ ਗੁਰੂ ਸਾਹਿਬ ਨੂੰ ਕਿਹਾ ਕਿ ਗੁਰੂ ਸਾਹਿਬ, ਤੁਸੀਂ ਐਵੇਂ ਬੱਚੇ ਨੂੰ ਬੰਨਿਆ ਹੋਇਆ ਹੈਗਾ, ਤੁਸੀਂ ਇਹ ਬੱਚੇ ਨੂੰ ਮੈਨੂੰ ਦੇ ਦਿਓ, ਠੀਕ ਹੈ। ਤੇ ਗੁਰੂ ਸਾਹਿਬ ਨੇ ਕਿਹਾ ਕਿ ਇਹ ਇੱਕ ਕਿਸਮ ਦੀ ਬਲਾ ਏ, ਮੈਂ ਬੜਾ ਔਖਾ ਇਹਨੂੰ ਫੜਿਆ ਤੇ ਤੂੰ ਇਹਨੂੰ ਨਾ ਫੜ, ਇਹ ਬਹੁਤ ਤੰਗ ਕਰੇਗਾ। ਕਹਿੰਦਾ ਨਹੀਂ, ਮੈਂ ਇਹਨੂੰ ਪਾਲਾਂਗਾ। ਕਹਿੰਦਾ ਠੀਕ ਹੈ। ਰਸਤੇ ਦੇ ਵਿੱਚ ਜਾਂਦੇ ਜਾਂਦੇ ਨਾ ਉਹ ਕਹਿੰਦਾ ਮੈਨੂੰ ਨਾ ਭੁੱਖ ਲੱਗ ਗਈ ਹੈਗੀ ਹੈ। ਕਹਿੰਦਾ ਤੂੰ ਘਰ ਚੱਲ, ਤੈਨੂੰ ਮੈਂ ਉੱਥੇ ਜਾ ਕੇ ਰੋਟੀ ਪਾਣੀ ਖਵਾ ਦਾਂਗਾ। ਕਹਿੰਦਾ ਨਹੀਂ, ਮੈਂ ਘਰ ਜਾ ਕੇ ਰੋਟੀ ਪਾਣੀ ਨਹੀਂ ਖਾਣਾ, ਤੁਸੀਂ ਇੱਥੇ 2 ਮਿੰਟ ਰੁਕੋ, ਮੈਂ ਹੁਣੇ ਆਇਆ। ਉੱਥੇ ਨਾ ਉਹਨੇ ਇੱਕ ਧੋਬੀ ਦੇਖ ਲਿਆ ਸੀਗਾ। ਉਹ ਧੋਬੀ ਨੂੰ ਦੇਖ ਕੇ ਧੋਬੀ ਨੂੰ ਮਾਰ ਕੇ ਆ ਗਿਆ, ਧੋਬੀ ਦਾ ਪੂਰੇ ਦਾ ਪੂਰਾ ਖੂਨ ਪੀ ਕੇ ਆ ਗਿਆ। ਜਦੋਂ ਭਾਈ ਸਾਹਿਬ ਨੂੰ ਪਤਾ ਲੱਗੀ ਨਾ, ਭਾਈ ਲਾਲੋ ਡੱਲੇ ਨੂੰ ਪਤਾ ਲੱਗੀ, ਉਹ ਕਹਿੰਦੇ ਮੈਂ ਇਹਨੂੰ ਵਾਪਸ ਉੱਥੇ ਛੱਡ ਕੇ ਆਉਣ ਲੱਗਾ ਹੈਗਾ। ਕਹਿੰਦਾ ਨਹੀਂ, ਮੈਨੂੰ ਹੁਣ ਤੁਸੀਂ ਉਹਨਾਂ ਤੋਂ ਛੁਡਾਤਾ ਤੇ ਮੈਨੂੰ ਹੁਣ ਮੁਕਤ ਕਰ ਦਿਓ, ਮੈਂ ਹੁਣ ਇਸ ਪਿੰਡ ਦੇ ਵਿੱਚ ਨਹੀਂ ਆਵਾਂਗਾ ਤੇ ਜਿਸ ਨੂੰ ਵੀ ਤੁਸੀਂ ਇਹ ਸਟੋਰੀ ਸੁਣਾ ਦਿਓਗੇ ਮੈਂ ਉਸ ਦੇ ਕੋਲ ਵੀ ਕਦੀ ਨਹੀਂ ਆਵਾਂਗਾ। ਹੁਣ ਅੱਜ ਦੀ ਡੇਟ ਦੇ ਵਿੱਚ ਵੀ ਇਹ ਵਰ ਉੱਦਾਂ ਹੀ ਚੱਲਦਾ ਪਿਆ ਹੈਗਾ, ਠੀਕ ਹੈ। ਇੱਥੇ ਇੱਕ ਹੋਰ ਛੋਟੀ ਜਿਹੀ ਸਾਖੀ ਗੁਰੂ ਅਮਰਦਾਸ ਜੀ ਦੀ। ਗੁਰੂ ਅਮਰਦਾਸ ਜੀ ਨੇ ਇਸ ਪੂਰੀ ਗੋਇੰਦਵਾਲ ਦੀ ਧਰਤੀ ਨੂੰ ਨਾ ਇੱਕ ਵਰ ਦਿੱਤਾ ਸੀਗਾ। ਇੱਕ ਦਿਨ ਨਾ ਇੱਕ ਜਵਾਨ ਬੰਦੇ ਦੀ ਨਾ ਮੌਤ ਹੋ ਗਈ ਇੱਥੇ, ਤੇ ਉਹਨਾਂ ਨੇ ਕਿਹਾ ਕਿ ਜਦੋਂ ਇੱਥੇ ਕਿਸੇ ਦੀ ਮੌਤ ਹੋਈ ਨਾ, ਤੇ ਫਿਰ ਗੁਰੂ ਅਮਰਦਾਸ ਜੀ ਨੇ ਕਿਹਾ, ਬੜਾ ਉਹਨਾਂ ਨੇ ਵਿਰਲਾਪ ਦੇਖਿਆ ਤੇ ਉਹਨਾਂ ਨੇ ਇਸ ਧਰਤੀ ਨੂੰ ਵਰ ਦਿੱਤਾ ਕਿ ਇਸ ਪਿੰਡ ਦੇ ਵਿੱਚ ਕਦੀ ਵੀ ਜਵਾਨ ਮੌਤ ਨਹੀਂ ਹੋਏਗੀ। ਮੇਰੇ ਵਰਗਾ ਕੋਈ ਬੇਵਕੂਫ ਉੱਥੇ ਬੈਠਾ ਹੋਇਆ ਸੀਗਾ, ਕਹਿੰਦਾ ਇਹ ਕਿੰਨੀ ਦੇਰ ਤੱਕ ਅਪਲਾਈ ਰਹੇਗਾ? ਫਿਰ ਗੁਰੂ ਅਮਰਦਾਸ ਨੇ ਕਹਿ ਦਿੱਤਾ ਕਿ ਜਿੰਨੀ ਦੇਰ ਤੱਕ ਮੈਂ ਹੈਗਾ ਵਾਂ ਤੇ ਉਨੀ ਦੇਰ ਤੱਕ ਹੀ ਐਪਲੀਕੇਬਲ ਰਹੇਗਾ। ਸ਼ਾਇਦ ਜੇ ਉਹ ਬੇਵਕੂਫੀ ਨਾ ਕਰਦਾ, ਸ਼ਾਇਦ ਇਸ ਧਰਤੀ ਨੂੰ ਹਮੇਸ਼ਾ ਹੀ ਇਹ ਵਰ ਮਿਲਿਆ ਰਹਿੰਦਾ ਕਿ ਇੱਥੇ ਕਦੀ ਵੀ ਜਵਾਨ ਮੌਤ ਨਾ ਹੁੰਦੀ। ਐਂਡ ਇਸ ਤਰਾਸਦੀ ਹੈ ਇਸ ਏਰੀਏ ਦੀ ਕਿ ਇੱਥੇ ਹੁਣ ਨਸ਼ੇ ਦੇ ਕਾਰਨ ਬਹੁਤ ਜਵਾਨ ਮੌਤਾਂ ਹੁੰਦੀਆਂ ਨੇ। 14 14, 12 12, 13 13 ਸਾਲ ਦੇ ਬੱਚੇ ਮਰ ਜਾਂਦੇ, ਨਸ਼ੇ ਕਰਦੇ ਲੋਕ ਇੱਥੇ ਗੰਦੇ ਲੈਵਲ ਤੇ।
ਠੀਕ ਹੈ ਜੀ, ਆਓ ਹੁਣ ਆਪਾਂ ਚੱਲੀਏ ਪੰਜਵੇਂ ਪਾਤਸ਼ਾਹ ਜੀ ਦਾ ਪ੍ਰਕਾਸ਼ ਸਥਾਨ, ਜਿੱਥੇ ਉਹਨਾਂ ਦਾ ਜਨਮ ਹੋਇਆ। ਇਹੀ ਪ੍ਰਕਾਸ਼ ਸਥਾਨ ਹੈਗਾ ਗੁਰੂ ਅਰਜਨ ਦੇਵ ਪਾਤਸ਼ਾਹ ਦਾ। ਤੇ ਚਲੋ ਅੱਜ ਹੁਣ ਅਸੀਂ ਉਸ ਜਗ੍ਹਾ ਦੇ ਉੱਤੇ ਚੱਲੀਏ ਜਿਹੜਾ ਗੁਰੂ ਅਮਰਦਾਸ ਜੀ ਦਾ ਘਰ ਹੈਗਾ। ਇੱਥੋਂ ਪਿੱਛੋਂ ਇੱਥੋਂ ਹੀ ਨਿਕਲ ਜਾਓ, ਭਾਵੇਂ ਥੋੜਾ ਜਿਹਾ ਕੱਚਾ ਹੈਗਾ, ਨਿਕਲ ਜਾਓ ਬਾਹਰ। Welcome. ਹਾਂ ਹਾਂ, welcome. ਸੁਣਾ, welcome. ਹਾਂ, welcome. ਸੁਣਾ, ਚਲੋ ਇਧਰੋਂ ਇਧਰੋਂ।
ਮਿੱਟੀ ਨਾਲ ਜੋੜੀ ਹੋਈ ਹੈ।
ਹੁਣ ਇਹ ਟੁੱਟ, ਹੁਣ ਇਹਦੀ ਟੁੱਟ ਦਾ ਨਿਸ਼ਾਨੀ ਤੁਹਾਨੂੰ ਹੋਰ ਦਿਖਾਣਾ ਮੈਂ ਕਿ ਇਹ ਕਿੱਦਾਂ ਆਪਾਂ ਕਹਿੰਦੇ ਆ ਕਿ ਪੁਰਾਣੀ ਹੈ। ਉਹ ਮਾਰਕਾ ਦੇਖੋ, ਉਹ ਜਗ੍ਹਾ ਦੇਖੋ, ਉਹ ਦੇਖੋ, ਉਹ ਜਗ੍ਹਾ ਦੇਖੋ, ਉਹ ਜਗ੍ਹਾ ਦੇ ਉੱਤੇ ਤੁਹਾਨੂੰ ਇੱਟਾਂ ਦਾ ਡਿਫਰੈਂਸ ਨਜ਼ਰ ਆ ਰਿਹਾ? ਹਾਂ, ਉਹ ਡਿਫਰੈਂਸ ਹੀ ਨਜ਼ਰ ਆ ਰਿਹਾ। ਫਾਈਨ, ਇੱਕ ਮਿੰਟ ਰੁਕੋ ਜਰਾ, ਰੁਕੋ ਰੁਕੋ ਰੁਕੋ, ਇੱਥੇ ਰੁਕੋ। ਇਹਦੇ ਉੱਤੇ ਪੁਰਾਣੇ ਰੋਸ਼ਨਦਾਨ, ਉਹ ਪੁਰਾਣੇ ਰੋਸ਼ਨਦਾਨ ਮਿਲਦੇ ਪਏ ਆ। ਠੀਕ ਹੈ, ਚੁੱਲ੍ਹਾ ਡਨ ਤੇ ਚੱਕੀ।
ਪੁਰਾਣਾ।
ਆ ਦੇਖੋ, ਡਿਫਰੈਂਸ ਨਜ਼ਰ ਆ ਰਿਹਾ ਇੱਟਾਂ ਦਾ, ਕਿਉਂਕਿ ਇਹਨਾਂ ਦੀ ਸੈਟਿੰਗ ਕੀਤੀ ਗਈ ਹੈਗੀ ਹੈ। ਨਿਸ਼ਾਨੀ ਇੱਕ ਹੋਰ ਪਾਸੇ ਦਿਖਾ ਦੇਣਾ ਤੁਹਾਨੂੰ ਕਿ ਇਹਦੀ ਸੈਟਿੰਗ ਕਿੱਦਾਂ ਕੀਤੀ ਗਈ। ਆ ਦੇਖੋ, ਇਹ ਆ ਥੱਲੇ ਵੀ ਨਾ ਹਜੇ ਵੀ ਆ ਦੇਖੋ, ਆ ਕੀ ਹੈ? ਇਹ ਇਕੱਲੀ ਹੈਗੀ ਮਿੱਟੀ। ਇਹਨੂੰ ਅਸੀਂ ਪਹਿਲਾਂ ਕਹਿੰਦੇ ਹੁੰਦੇ ਸੀ ਕਿ ਗਾਰੇ ਦੀ ਚਿਣਾਈ, ਲਾਈਕ ਮਿੱਟੀ ਨੂੰ ਨਾ ਪਾਣੀ ਓਨਾ ਕੁ ਪਾ ਦੇਣਾ ਤੇ ਥੋੜਾ ਜਿਹਾ ਆਇਲੀ ਜਿਹਾ ਕਰਕੇ ਨਾ, kind of a clayish ਬਣਾ ਲੈਣਾ। ਕਲੇਸ਼ ਦੇ ਉੱਤੇ ਇੱਕ ਇੱਟ ਰੱਖੀ ਜਾਣੀ, ਉਹਦੇ ਤੇ ਇੱਟ ਟਿਕਾਈ ਜਾਣੀ, ਇੱਟ ਰੱਖੀ ਜਾਣੀ, ਇੱਟ ਤੇ ਟਿਕਾਈ ਜਾਣੀ। ਸੀਮੈਂਟ ਨਹੀਂ ਵਰਤਿਆ, ਗਾਰੇ ਦੀ ਚਿਣਾਈ ਕੀਤੀ। ਇਹ ਗਾਰੇ ਦੀਆਂ ਪੁਰਾਣੀਆਂ ਇੱਟਾਂ ਨੇ।
ਇਹ ਇੱਟ ਵੀ ਨਾਨਕਸ਼ਾਹੀ ਇੱਟ ਹੈ, ਇਹ ਅੱਜ ਕੱਲ੍ਹ ਦੀ ਇੱਟ ਨਹੀਂ ਹੈਗੀ।
ਹਾਂ, ਇਹ ਇੱਟ ਵੀ ਨਾਨਕਸ਼ਾਹੀ ਇੱਟ ਹੈ, ਮਿਲਦੀ ਨਹੀਂ ਹੈਗੀ। ਲੇਕਿਨ ਇਹਦੇ ਵਿੱਚ ਕੀ ਹੈ, ਇੱਕ ਹੋਰ ਕੰਮ ਕੀਤਾ, ਉਹਨੂੰ ਸੈਟਿੰਗ ਕਰਨ ਵਾਸਤੇ ਨਵੀਆਂ ਇੱਟਾਂ ਜਿਹੜੀਆਂ ਨਾਨਕਸ਼ਾਹੀ ਬਣਾਈਆਂ ਗਈਆਂ ਭੱਠੇ ਤੋਂ, ਉਹ ਸਪੈਸ਼ਲ ਜਿਹੜੀਆਂ ਲਾਲ ਜੀ ਦੇਖੋ ਲਾਈਨ ਨਜ਼ਰ ਆਉਂਦੀ, ਉਹ ਲਾਈਨ ਲਾਈਨ ਨਜ਼ਰ ਆਉਂਦੀ, ਉੱਤੇ ਵੀ ਨਜ਼ਰ ਆਉਂਦੀ ਵੀ ਨਾ ਅਲੱਗ ਅਲੱਗ ਲਾਈਨ। ਇਹ ਇਹਨੂੰ ਸੈੱਟ ਕਰਨ ਲਈ ਇੱਥੇ ਯੂਜ਼ ਕੀਤਾ ਗਿਆ, ਕਿਉਂਕਿ ਇਹ ਢਾਂਚਾ ਵਰਨਾ ਇੱਦਾਂ ਪ੍ਰੋਪਰ ਖੜਾ ਨਹੀਂ ਸੀ ਰਹਿਣਾ। ਠੀਕ ਹੈ, ਆਹ ਥੱਲੇ ਜਿਹੜੀ ਹੈ, ਇਹ ਥੱਲੇ ਮਿੱਟੀ ਹੈ। ਠੀਕ ਹੈ, ਹੁਣ ਮਿੱਟੀ ਦੀ ਬੈਨੀਫਿਟ ਕੀ ਹੈ ਕਿ ਥੋੜੇ ਟਾਈਮ ਬਾਅਦ ਇਹਦੇ ਤੇ ਇੱਕ ਹੋਰ ਕੰਮ ਕੀਤਾ ਜਾਂਦਾ ਹੁੰਦਾ ਸੀਗਾ। ਅੱਜ ਕੱਲ੍ਹ ਤੁਸੀਂ ਯੂਜ਼ ਕਰਦੇ ਹੋ ਨਾ ਜਿਵੇਂ ਫਰਨੈਲ ਇਹ ਉਹ ਵਗੈਰਾ, ਮੱਛਰ ਮੁੱਛਰ ਨਾ ਆਉਣ। ਪੁਰਾਣੇ ਟਾਈਮ ਦੇ ਉੱਤੇ ਕੀ ਕੀਤਾ ਜਾਂਦਾ ਸੀਗਾ, ਇਸ ਜਗ੍ਹਾ ਦੇ ਵਿੱਚ ਨਾ ਲਗਾਇਆ ਜਾਂਦਾ ਸੀਗਾ ਗੋਹਾ।
ਹਾਂ।
ਗੋਹੇ ਦੀ ਸਮੈਲ ਕਰਕੇ
ਕੀੜੇ ਮਕੌੜੇ ਨਹੀਂ।
ਕੀੜਾ ਮਕੌੜਾ ਨਹੀਂ ਸੀ ਅੰਦਰ ਆਂਦਾ ਤੇ ਮੱਛਰ ਮੱਖੀ ਸੀ ਨਹੀਂ ਅੰਦਰ ਆਂਦਾ।
ਕਿਉਂਕਿ ਗੋਹੇ ਦੀ ਸਮੈਲ ਇੰਨੀ ਕੁ ਹੁੰਦੀ ਸੀਗੀ, ਉਹਦੇ ਚੱਕਰ 'ਚ ਇਹ ਸਭ ਚੀਜ਼ਾਂ ਅੰਦਰ ਨਹੀਂ ਆਉਂਦੀਆਂ ਸੀਗੀਆਂ। ਹੁਣ ਆਓ, ਅੱਜ ਆਪਾਂ ਹੁਣ ਉੱਥੇ ਬੈਠਦੇ ਹਾਂ ਸਾਰੇ, ਜਿੱਥੇ ਪੱਖੇ ਥੱਲੇ ਲੱਗੇ ਹੋਏ ਆ, ਉਹਦੇ ਥੋੜ੍ਹੀ ਦੇਰ ਬੈਠੀਏ, ਫਿਰ ਆਪਾਂ ਵਾਪਸੀ ਕਰ ਲਈਏ ਇੱਥੋਂ। ਅਮਰਦਾਸ ਸਾਹਿਬ ਜੀ।
ਧੰਨ ਗੁਰੂ ਅਮਰਦਾਸ ਸਾਹਿਬ ਜੀ, ਧੰਨ ਗੁਰੂ ਅਮਰਦਾਸ ਸਾਹਿਬ ਜੀ।
ਧੰਨ ਗੁਰੂ ਅਮਰਦਾਸ ਸਾਹਿਬ ਜੀ, ਧੰਨ ਗੁਰੂ ਅਮਰਦਾਸ ਸਾਹਿਬ ਜੀ।
ਧੰਨ ਗੁਰੂ ਅਮਰਦਾਸ ਸਾਹਿਬ ਜੀ, ਧੰਨ ਗੁਰੂ ਅਮਰਦਾਸ ਸਾਹਿਬ ਜੀ।
ਧੰਨ ਗੁਰੂ ਅਮਰਦਾਸ ਸਾਹਿਬ ਜੀ, ਧੰਨ ਗੁਰੂ ਅਮਰਦਾਸ ਸਾਹਿਬ ਜੀ।
ਧੰਨ ਗੁਰੂ ਅਮਰਦਾਸ ਸਾਹਿਬ ਜੀ, ਧੰਨ ਗੁਰੂ ਅਮਰਦਾਸ ਸਾਹਿਬ ਜੀ।
ਕੰਨ ਹਰ ਬੂੰਦ
ਭਲੇ ਅਮਰਦਾਸ ਬੂੰਦ।
ਬਸੋ ਰੋਮਾਵਲ। ਕੰਨ ਹਰ ਬੂੰਦ ਬਸੋ ਰੋਮਾਵਲ। ਕੁਸਮ ਬਸੰਤ ਗਣੰਤ ਨ ਆਵੈ। ਕੁਸਮ ਬਸੰਤ ਗਣੰਤ ਨ ਆਵੈ। ਰਵ ਸਸ ਕੀਰਨ ਉਦਰ ਸਾਗਰ ਕੋ। ਰਵ ਸਸ ਕੀਰਨ ਉਦਰ ਸਾਗਰ ਕੋ। ਗੰਗ ਤਰੰਗ ਅੰਤ ਕੋ ਪਾਵੈ। ਗੰਗ ਤਰੰਗ ਅੰਤ ਕੋ ਪਾਵੈ। ਰੁਦਰ ਧਿਆਨ ਗਿਆਨ ਸਤਿਗੁਰ ਕੈ। ਰੁਦਰ ਧਿਆਨ ਗਿਆਨ ਸਤਿਗੁਰ ਕੈ। ਕਬ ਜਲ ਭਲ ਉਨੈ ਜੋ ਗਾਵੈ। ਕਬ ਜਲ ਭਲ ਉਨੈ ਜੋ ਗਾਵੈ। ਭਲੇ ਅਮਰਦਾਸ ਗੁਣ ਤੇਰੇ, ਭਲੇ ਅਮਰਦਾਸ
ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੈ, ਤੇਰੀ ਉਪਮਾ ਤੋਹਿ ਬਨ ਆਵੈ,
ਤੇਰੀ ਉਪਮਾ ਤੋਹਿ ਬਨ ਆਵੈ,
ਤੇਰੀ ਉਪਮਾ ਤੋਹਿ ਬਨ ਆਵੈ।